ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਸਿਹਤ ਸੰਭਾਲ ਵਿੱਚ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਮੋਹਾਲੀ ਵਿੱਚ ਸਰਕਾਰੀ ਸੰਸਥਾ ਪੰਜਾਬ ਇੰਸਟੀਚਿਊਟ ਆਫ਼ ਲਿਵਰ ਐਂਡ ਬਿਲੀਅਰੀ ਸਾਇੰਸਿਜ਼ ਵਿਖੇ ਪਹਿਲੀ ਲਿਵਰ ਟ੍ਰਾਂਸਪਲਾਂਟ ਸਰਜਰੀ ਦੇ ਸਫਲ ਸੰਚਾਲਨ ਦੇ ਨਾਲ ਇਤਿਹਾਸ ਰਚ ਦਿੱਤਾ ਹੈ। ਸਫਲਤਾਪੂਰਵਕ ਆਪਰੇਸ਼ਨ ਕੀਤੇ ਗਏ ਮਰੀਜ਼ ਨੂੰ ਮੀਡੀਆ ਸਾਹਮਣੇ ਪੇਸ਼ ਕਰਦਿਆਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੈਡੀਕਲ ਇਤਿਹਾਸ ਵਿੱਚ ਪਹਿਲੀ ਵਾਰ ਹੈ ਜਦੋਂ ਕਿਸੇ ਸਰਕਾਰੀ ਸੰਸਥਾ ਵਿੱਚ ਇੰਨੀ ਨਾਜ਼ੁਕ ਅਤੇ ਗੁੰਝਲਦਾਰ ਸਰਜਰੀ ਸਫਲਤਾਪੂਰਵਕ ਕੀਤੀ ਗਈ ਹੈ। ਮੰਤਰੀ ਨਾਲ ਪ੍ਰਮੁੱਖ ਸਕੱਤਰ ਸਿਹਤ ਕੁਮਾਰ ਰਾਹੁਲ ਵੀ ਮੌਜੂਦ ਸਨ। ਪੀ I L B S ਦੇ ਡਾਇਰੈਕਟਰ ਅਤੇ ਹੈਪੇਟੋਲੋਜੀ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਵਿਰੇਂਦਰ ਸਿੰਘ ਅਤੇ ਜਿਗਰ ਟ੍ਰਾਂਸਪਲਾਂਟ ਅਤੇ ਹੈਪਟੋਬਿਲਰੀ ਸਰਜਰੀ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਕੇ ਰਾਜਸ਼ੇਖਰ ਦੀ ਅਗਵਾਈ ਵਾਲੀ ਮੈਡੀਕਲ ਟੀਮ ਨੂੰ ਵਧਾਈ ਦਿੱਤੀ। ਸਿਹਤ ਮੰਤਰੀ ਨੇ ਇਸ ਨੂੰ ਸੰਸਥਾ ਲਈ ਇੱਕ ਵੱਡਾ ਮੀਲ ਪੱਥਰ ਦੱਸਿਆ। ਡਾਕਟਰ ਬਲਵੀਰ ਸਿੰਘ ਨੇ ਪੀਜੀਆਈ ਚੰਡੀਗੜ੍ਹ ਦਾ ਹਰਿਆਣਾ ਦੇ ਇੱਕ ਦਿਮਾਗੀ ਤੌਰ ਤੇ ਮ੍ਰਿਤ ਵਿਅਕਤੀ ਤੋਂ ਅੰਗ ਪ੍ਰਦਾਨ ਕਰਨ ਲਈ ਤਹਿ ਦਿਲੋਂ ਧੰਨਵਾਦ ਕੀਤਾ।
ਇਹ ਇੱਕ ਬੜਾ ਇਤਿਹਾਸਕ ਦਿਨ ਹੈ ਅ, ਸਾਡੇ ਸਾਰਿਆਂ ਵਾਸਤੇ, ਸਾਡੀ ਸਰਕਾਰ ਵਾਸਤੇ, ਸਪੈਸ਼ਲੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵਾਸਤੇ, ਜਿਨ੍ਹਾਂ ਦੀ ਇਹ ਵਿਜ਼ਨ ਸੀ, ਸਾਡੀ ਪਾਰਟੀ ਦੀ ਇਹ ਵਿਜ਼ਨ ਸੀ ਕਿ ਜਿਹੜੀਆਂ ਸਿਹਤ ਸੇਵਾਵਾਂ ਹੈਗੀਆਂ, they should be affordable ਔਰ ਵਿਦਇਨ ਦਾ ਰੀਚ ਆਫ, ਮਤਲਬ ਹਰ ਬੰਦੇ ਦੇ, ਜਿਹੜਾ ਲਾਸਟ ਬੰਦਾ ਜਿਹਨੂੰ ਅਸੀਂ ਕਹਿੰਦੇ ਆ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਸਾਡੀ ਜਿਹੜੀ ਜਰਨੀ ਹੈ, ਇਹ ਪਿਛਲੇ ਸਾਲ ਹੀ ਦੋ ਹਜ਼ਾਰ ਚੌਵੀ ਸ਼ੁਰੂ ਹੋਈ ਸੀ। ਤੁਸੀਂ ਸਾਰੇ ਆਏ ਸੀ, ਦੋ ਹਜ਼ਾਰ ਫਰਵਰੀ ਦੇ ਵਿੱਚ ਆਪਾਂ ਇਹ ਇੰਸਟੀਚਿਊਟ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਸਾਡੇ ਅ, ਲਗਾਤਾਰ ਜਿਹੜੇ ਓਪੀਡੀ ਦੇ ਵਿੱਚ ਅ, ਹਜ਼ਾਰਾਂ ਮਰੀਜ਼ ਇਹਦਾ ਫਾਇਦਾ ਲੈ ਚੁੱਕੇ ਆ। ਇਸ ਵੇਲੇ ਸਾਡੇ ਸਾਰੇ ਵਾਰਡ ਭਰੇ ਹੋਏ ਆ। ਤੇ ਅਗਲਾ ਜਿਹੜਾ ਸਭ ਤੋਂ ਵੱਡਾ ਸਟੈਪ ਸੀਗਾ, ਜਿਹੜਾ ਬਿਗ ਸਟੈਪ ਸੀਗਾ, ਉਹ ਸੀਗਾ ਕਿ ਲਿਵਰ ਟ੍ਰਾਂਸਪਲਾਂਟ। ਔਰ ਮੈਂ ਇਸ ਬੜੇ ਮਾਣ ਨਾਲ ਕਹਿੰਦਾ ਕਿ ਭਗਵੰਤ ਮਾਨ ਗਵਰਨਮੈਂਟ ਦੀ ਇਹ ਬੜੀ ਵੱਡੀ ਅਚੀਵਮੈਂਟ ਹੈ ਕਿ ਨਾਰਦਰਨ ਸਟੇਟ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚੋਂ this is the only state, ਤੇ ਇਹ ਜਿਹੜੀ ਇੰਸਟੀਚਿਊਟ ਆ ਸਾਡੀ ਇੰਸਟੀ- ਪੰਜਾਬ ਇੰਸਟੀਚਿਊਟ ਆਫ਼ ਲਿਵਰ ਐਂਡ ਬਿਲੀਅਰੀ ਸਾਇੰਸਿਜ਼, ਇਹ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ। ਪਹਿਲੀ ਦਿੱਲੀ ਦੇ ਵਿੱਚ ਹੈ ਤੇ ਦੂਜੀ ਪੰਜਾਬ ਦੇ ਵਿੱਚ ਹੈ। ਅਹ ਅਸੀਂ ਅਹ ਪਹਿਲਾ ਜਿਹੜਾ ਲਿਵਰ ਟ੍ਰਾਂਸਪਲਾਂਟ ਆ, ਇਹਦੇ ਵਿੱਚ ਡਾਕਟਰ ਵਰਿੰਦਰ, ਇਹਨਾਂ ਦੀ ਸਾਰੀ ਟੀਮ ਜਿਹੜੀ ਬੈਠੀ ਹੋਈ ਹੈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਤੇ ਡੈਫੀਨਿਟਲੀ ਹੈ ਹੀ ਹੈ, ਬਟ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਿਵਾਰ ਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਅਹ, ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਆਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ, ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਦੀ ਅ, ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ।
ਛੱਬੀ ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ, ਦੋ ਬੰਦਿਆਂ ਨੂੰ ਕਿਡਨੀ ਮਿਲੀ ਆ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਆ। ਸੋ ਇੱਕ ਬੰਦੇ ਦੇ ਨਾਲ ਛੇ, ਸੱਤ, ਅੱਠ ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਆਪਣੇ ਸਾਰੇ ਆਰਗਨ ਡੋਨੇਟ ਕੀਤੇ ਆ, ਤੁਸੀਂ ਵੀ ਪਲੈਜ ਲਓ, ਆਨਲਾਈਨ ਜਾ ਕੇ ਸਾਰਾ ਅਸੀਂ ਗਾਈਡ ਕਰਾਂਗੇ। ਆਪਾਂ ਨੂੰ ਆਰਗਨ ਆਪਣੇ ਡੋਨੇਟ ਕਰਨੇ ਚਾਹੀਦੇ ਆ। ਰੱਬ ਨਾ ਕਰੇ ਜਦੋਂ ਆਪਾਂ ਇਸ ਫਾਨੀ ਸੰਸਾਰ ਨੂੰ ਮਤਲਬ ਛੱਡ ਕੇ ਜਾਵਾਂਗੇ ਤੇ ਜੇ ਸਭ ਤੋਂ ਬਾਅਦ ਸਾਡੇ ਕਰਕੇ ਕਿਸੇ ਚਾਰ ਬੰਦਿਆਂ ਨੂੰ ਜ਼ਿੰਦਗੀ ਮਿਲਦੀ ਹੈ ਤਾਂ ਜ਼ਰੂਰ ਆਪਾਂ ਨੂੰ ਇਹ ਇਹ ਕੰਮ ਕਰ ਲੈਣਾ ਚਾਹੀਦਾ। ਦੂਜੀ ਗੱਲ ਹੈ ਕਿ ਬੜੇ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਇੰਸਟੀਚਿਊਟ ਹੈ, ਇਹਨਾਂ ਨੇ ਇੱਕ ਬਹੁਤ ਹੀ ਆਪਣੀ ਜਿਹੜੀ ਹੈਗੀ ਆ ਮਾਣਮੱਤੀ ਜਗ੍ਹਾ ਬਣਾਈ ਆ। ਇਹਦੇ ਵਿੱਚ ਹੁਣ ਜਿਵੇਂ ਇੱਕ ਲਿਵਰ ਦੇ ਨਾਲ ਰਿਲੇਟਡ ਹੈ, ਜਿਹੜੇ ਉਹਦੇ ਡਾਇਗਨੋਸਟਿਕ ਹੈ, ਟੈਸਟ ਹੋਣੇ ਆ, ਲੇਟੈਸਟ ਅਲਟਰਾਸਾਊਂਡ ਹੈ, ਉਹਦੇ ਚ ਫਾਈਬਰੋ ਸਕੈਨ ਹੈ ਔਰ ਇੰਡੋਸਕੋਪੀ ਹੈ। ਤੇ ਹੁਣ ਇਹਨਾਂ ਦਾ ਜਿਹੜਾ ਡੀਐਸਏ ਲੈਬ ਹੈ, ਸਾਡਾ ਜਿਹੜਾ ਡਾਇਗਨੋਸਟਿਕ ਵਿੰਗ ਸਾਡਾ ਤਿਆਰ ਹੋ ਗਿਆ। ਡਾਇਗਨੋਸਟਿਕ ਵਿੰਗ ਦੇ ਵਿੱਚ ਜਿਹੜੀ ਡੀਐਸਏ ਲੈਬ ਕਹਿੰਦੇ ਆ ਉਹਨੂੰ, ਡਿਜੀਟਲ ਸਬਸਟ੍ਰੈਕਸ਼ਨ ਐਂਜੀਓਗ੍ਰਾਫੀ, ਜਿਹਦੇ ਨਾਲ ਕਿਤੇ ਵੀ ਉਹ ਇੰਟੈਸਟਾਈਨ ਦੇ ਵਿੱਚ ਬਲੀਡਿੰਗ ਹੁੰਦੀ ਆ, ਉਹਨੂੰ ਬੰਦ ਕਰ ਸਕਦੇ ਆ। ਔਰ ਸਾਡੇ ਕੋਲੇ ਆਲਰੇਡੀ ਜਿਹੜੇ ਲਿਵਰ ਦੇ ਟਿਊਮਰ ਹੈ, ਲਿਵਰ ਦੇ ਵਿੱਚ ਅਬਸੈਸ ਹੁੰਦੀ ਹੈ, ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ ਤੇ ਖਾਸ ਕਰਕੇ ਜਿਹੜਾ ਲਿਵਰ ਫੇਲਿਅਰ ਹੈ, ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇਸ ਹਸਪਤਾਲ 'ਚ ਹੋਏਗਾ। ਔਰ ਬੜੀ ਜਲਦੀ ਇਹਦੇ ਵਿੱਚ ਡਾਇਗਨੋਸਟਿਕ ਸੈੱਟ ਦਾ ਅਸੀਂ ਇਨੌਗੂਰੇਸ਼ਨ ਕਰਾਂਗੇ ਔਰ ਉਹਦੇ ਨਾਲ ਨਾਲ ਅਸੀਂ ਇੱਕ ਸੌ ਪਚੱਤਰ ਬੈੱਡ ਦਾ ਜਿਹੜਾ ਹੈਗਾ ਉਹ ਇੱਕ ਨਵਾਂ ਜਿਹੜਾ ਵਿੰਗ ਹੈ, ਉਹਦੀ ਉਸਾਰੀ ਹੋਏਗੀ ਇੱਕ ਸੌ ਪਚੱਤਰ ਬੈੱਡ ਤੇ। ਇਹਦੇ ਇਸ ਤਰ੍ਹਾਂ ਇਹਨਾਂ ਦੀ ਟੀਮ ਵੱਧਦੀ ਜਾਏਗੀ ਔਰ ਪੰਜਾਬ ਦੇ ਵਿੱਚ ਇਹ ਇੱਕ ਲੈਂਡਮਾਰਕ ਜਿਹੜਾ ਹੋਏਗਾ ਇਨੀਸ਼ੀਏਟਿਵ ਹੋਏਗਾ। ਖਾਲੀ ਇਹ ਨਹੀਂ ਕਿ ਅਸੀਂ ਲਿਵਰ ਟ੍ਰਾਂਸਪਲਾਂਟ ਕਰਨਾ, ਲਿਵਰ ਫੇਲਿਅਰ ਹੁੰਦਾ ਕਿਉਂ ਹੈ, ਉਹਦੇ ਬਾਰੇ ਅਸੀਂ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਸਟਾਫ ਨਰਸਸ ਨੂੰ ਟ੍ਰੇਨਿੰਗ ਦੇਵਾਂਗੇ, ਅਰਲੀ ਡਾਇਗਨੋਸਿਸ ਕਰਾਂਗੇ, ਪ੍ਰੀਵੈਂਸ਼ਨ ਤੇ ਕੰਮ ਕਰਾਂਗੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।